ਵੀ ਮੇਰੇ ਦਿਲ 'ਚ ਨਾ ਇੱਕ ਗੱਲ ਜੀ ਆਉਣ ਡਈ ਆ ਤੇ ਉਹ ਘੁੰਮੀ ਜਾਣ ਡਈ ਆ ਵੀ ਤੈਨੂੰ ਤੇਰੀ ਨੂੰਹ ਦਾ ਤੇ ਪਤਾ ਹੀ ਆ, ਸੋਨੀ ਦੇ ਵਿਆਹ ਦੀ ਗੱਲ ਤੇ ਤੁਸੀਂ ਚਲਾ ਲਈ, ਇਹ ਝੂਠ ਫਰੇਬ ਉੱਦਾਂ ਬੜਾ ਮਾਰਦੀ ਆ ਤੇ ਕਿਤੇ ਉਹਦੇ ਤੇ ਨਾ ਰਹਿਣ ਤੋਂ ਗੱਲ ਮੁੜ ਕੇ ਕੰਮ ਖਰਾਬ ਹੋਵੇ।
ਹਾਂ। ਹਾਂ।
ਤੂੰ ਇੱਕ ਵਾਰ ਜਾ ਕੇ ਨਾ ਇਹਦੀ ਮਾਂ ਨਾਲ ਗੱਲ ਕਰਕੇ ਆ।
ਪੁੱਤ ਗੱਲ ਤੇ ਤੇਰੀ ਆ ਠੀਕ, ਤੇ ਮੇਰੇ ਕੋਲ ਨਾ ਬੱਸ ਤੇ ਚੜਿਆ ਜਾਵੇ ਨਾ ਉਤਰਿਆ ਜਾਵੇ, ਤੇ ਮੈਂ ਪੁੱਤ ਕਿੱਦਾਂ ਚੜ੍ਹਾਂ? ਤੁਸੀਂ ਦੋਵੇਂ ਜੀ ਜਾਓ।
ਉਹ ਮੈਂ ਤੇ ਕੀ ਜਾਣਾ ਵਾ, ਮੈਂ ਕਹਿੰਦਾ ਤੂੰ ਗੱਲ ਕਰਦੀ ਆ ਸਿਆਣੇ ਹੱਥੀਂ ਮਾਤਾ ਨਾਲ ਉਹਦੇ ਨਾਲ।
ਬੜਾ ਫਰਕ ਪੈ ਗਿਆ ਜੋ ਭੈਣ ਉਹਨਾਂ ਦੀ ਗਈ। ਤੂੰ ਜਾਣ ਦੇ ਨਾਲ, ਤੂੰ ਚੱਲ।
ਇੱਕ ਹੋਰ ਵੀ ਹੈਗੀ ਆ ਨਾ, ਸੋਨੀ ਦਾ ਤੇ ਮਾਂ ਪਿਓ ਹੈ ਨਹੀਂ। ਹੁਣ ਕੱਲ੍ਹ ਨੂੰ ਕੋਈ ਵੀ ਗੱਲਬਾਤ ਹੋਈ ਜਾਣਾ ਤੇ ਸਾਨੂੰ ਹੀ ਪੈਣਾ ਵਾ।
ਉਹ ਤੇ ਜਾਣਾ ਪੈਣਾ, ਉਹ ਤੇ ਪੁੱਤ ਜਾਣਾ ਹੀ ਪੈਣਾ।
ਆਹੋ, ਉਹ ਇੱਧਰ ਆ ਗੱਲ ਸੁਣ,
ਹਾਂਜੀ।
ਸੋਨੀ ਦਾ ਜਿਹੜਾ ਤੁਸੀਂ ਰਿਸ਼ਤਾ ਕਰਨ ਦੇ ਆ ਨਾ, ਕੱਲ੍ਹ ਨੂੰ ਕੋਈ ਵੀ ਗੱਲਬਾਤ ਹੋਈ ਤਾਂ ਜ਼ਿੰਮੇਵਾਰ ਤੂੰ ਹੀ ਹੋ। ਮੈਨੂੰ ਬੜਾ ਦਿਮਾਗ 'ਚ ਪਤਾ ਨਹੀਂ ਕਿਉਂ ਘੁੰਮੀ ਜਾਂਦੀ ਗੱਲ।
ਲੈ ਹਾਂ ਦੱਸ ਬੀਜੀ, ਸਮਝਾਓ ਇਹਨਾਂ ਨੂੰ ਕਿੱਦਾਂ ਦੀਆਂ ਗੱਲਾਂ ਕਰਨ ਡਏ ਆ। ਉਹ ਜੇ ਸੋਨੀ ਸਾਡੇ ਘਰ ਦਾ ਮੈਂਬਰ ਵਾ ਤੇ ਉਧਰ ਮੇਰਾ ਸਕਾ ਭਰਾ ਵਾ, ਭਰਾਵਾਂ ਤੋਂ ਵੱਧ ਕੇ ਆ, ਭਾਵੇਂ ਅਸੀਂ ਚੱਲ ਲੈ ਕੇ ਪਾਲਿਆ ਵਾ।
ਉਹੀ ਮੈਂ ਗੱਲ ਕਹਿੰਦਾ ਵਾਂ ਵੀ ਕੱਲ੍ਹ ਨੂੰ ਕੋਈ ਵੀ ਗੱਲਬਾਤ ਹੋਈ ਤੇ ਉਹਦਾ ਕਿਹੜਾ ਵਿਚਾਰੀ ਦਾ ਮਾਂ ਪਿਓ ਜਾਣਾ ਪਿੱਛੇ, ਜਾਣਾ ਸਾਨੂੰ ਹੀ ਜਾਣਾ ਪੈਣਾ।
ਕੋਈ ਗੱਲ ਗੱਲ ਨਾ ਇਹੋ ਜਿਹੀ ਨਿਕਲੇ ਵੀ ਏਦਾਂ ਤੂੰ ਉਹਨੂੰ ਕੁੜੀ ਨੂੰ ਤੰਗ ਕਰਨ, ਇਹੋ ਜਿਹੀ ਗੱਲ ਨਹੀਂ ਹੋਣੀ ਚਾਹੀਦੀ।
ਉਹ ਬੀਜੀ, ਜੇ ਸੋਨੀ ਦਾ ਸਹੁਰਾ ਪਰਿਵਾਰ ਵਾ ਉੱਥੇ ਤੇ ਮੇਰਾ ਪੇਕੇ ਘਰ ਵਾ। ਤੁਸੀਂ ਇਹ ਗੱਲ ਨੂੰ ਕਿਉਂ ਨਹੀਂ ਸਮਝਦੇ? ਜੇ ਉੱਥੇ ਕੋਈ ਗੱਲਬਾਤ ਹੋਊਗੀ ਤੇ ਮੈਨੂੰ ਦੁੱਖ ਨਹੀਂ ਹੋਣਾ?
ਠੀਕ ਆ, ਵਿਆਹ ਤੋਂ ਪਹਿਲਾਂ ਇੱਕ ਵਾਰ ਜਾ ਕੇ ਆਪਣੀ ਮਾਂ ਦੇ ਨਾਲ ਚੰਗੀ ਤਰ੍ਹਾਂ ਗੱਲਬਾਤ ਕਰਕੇ ਮੁੰਡੇ ਨੂੰ ਚੰਗੀ ਤਰ੍ਹਾਂ ਸਮਝਾ ਕੇ, ਤੇਰਾ ਕੰਮ ਆ, ਤੇਰੀ ਹੁਣ ਜ਼ਿੰਮੇਵਾਰੀ ਆ ਉਹ।
ਲੈ ਹਾਂ ਦੱਸ, ਉਹ ਜੇ ਮੈਂ ਗੱਲ ਕਰ ਵੀ ਆਈ ਨਾ ਤੇ ਤੁਹਾਨੂੰ ਵਿਸ਼ਵਾਸ ਹੀ ਨਹੀਂ ਹੋਣਾ।
ਆਹੋ ਤੂੰ
ਇਹ ਕਰਕੇ ਉੱਥੇ ਜਾਣ ਦੀ ਬਜਾਏ ਇੱਥੇ ਬੁਲਾ ਲੈਨੇ ਮੰਮੀ ਨੂੰ, ਤੇ ਆ ਬੀਜੀ ਵੀ ਗੱਲ ਕਰ ਲੈਣਗੇ, ਤੁਸੀਂ ਵੀ ਕਰ ਲਿਓ।
ਆਹ ਗੱਲ ਵਧੀਆ ਕੀਤੀ ਆ।
ਲੈ
ਤੂੰ ਇੱਦਾਂ ਕਰ ਲੈ, ਇੱਥੇ ਬੁਲਾ ਲਾ।
ਇੱਥੇ ਬੁਲਾ ਲਓ ਵਾਕਈ।
ਮੈਂ ਉਹਨੂੰ ਫੋਨ ਲਾ ਲੈਣੀ ਆ, ਸਵੇਰੇ ਆ ਜੂਗੀ ਉਹ।
ਹਾਂ, ਕੱਲ੍ਹ ਨੂੰ ਬੁਲਾ ਲਾ ਤੇ ਉਹਦੇ ਨਾਲ ਗੱਲ ਕਰ ਲਈਏ ਵੀ ਮਾਸੀ ਜੀ ਉਹ ਜੋ ਵੀ ਆ ਮਾਤਾ ਧੀਆਂ ਵਾਂਗੂ ਰੱਖੀ, ਕੱਲ੍ਹ ਨੂੰ ਉਹਦਾ ਹੈਗਾ ਕਿਹੜਾ ਵਿਚਾਰੀ ਦਾ ਪਿੱਛੇ ਜਿਹੜਾ ਕੋਈ ਜਾਊਗਾ।
ਲਿਆਓ ਫੋਨ ਦਓ, ਚੱਲੀ ਤੇ ਮੈਂ ਕੱਪੜੇ ਸੁੱਕਣੇ ਪਾਉਣ।
ਹਾਂ।
ਹਾਂ, ਮੈਂ ਗੱਲ ਕਰ ਹੀ ਲੈਣੀ ਤੁਹਾਡੇ ਸਾਹਮਣੇ।
ਉਹਨੂੰ ਆਪਣਾ ਧੀ ਪੁੱਤ ਕੋਈ ਕੈਨੇਡਾ ਭੇਜ।
ਹੈਲੋ,
ਹੈਲੋ ਅੰਮੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਆ?
ਠੀਕ ਠਾਕ, ਤੁਸੀਂ ਠੀਕ ਹੋ?
ਅਸੀਂ ਵੀ ਠੀਕ ਆ।
ਅੱਛਾ।
ਮੈਂ ਕਹਿੰਦੀ ਸੀ ਸਵੇਰੇ ਪਿੰਡ ਨੂੰ ਆਓਗੇ?
ਹਾਂਜੀ।
ਕੀ ਗੱਲ, ਕੋਈ ਕੰਮ ਆ?
ਆਹੋ ਕੰਮ ਹੀ, ਮੰਮੀ ਹੁਣੀ ਕਹਿੰਦੇ ਸੀ ਵਿਆਹ ਬਾਰੇ ਗੱਲਬਾਤ ਕਰਨੀ ਬਹਿ ਕੇ, ਤੇ ਉਹ ਫੇਰ ਮੰਮੀ ਕੋ ਬੱਸੇ ਬੁੱਸੇ ਚੜਨ ਦੀ ਮੁਸ਼ਕਲ ਵਾ। ਮੈਂ ਕਿਹਾ ਚੱਲ ਤੁਸੀਂ ਆ ਜਾਂਦੇ ਇੱਥੇ।
ਤੇ ਅੱਜ ਤੇ ਫਿਰ ਮੈਂ ਸ਼ਹਿਰ ਆਈ ਸੀ, ਮੈਂ ਤੇ ਗੋਪੀ ਦੇ ਲੀੜੇ ਲੈਣ, ਤੇ ਫਿਰ ਮੈਂ ਇੱਥੋਂ ਹੁਣ ਤੇ ਮੈਂ ਲੱਗ ਆਈ ਤੇ ਫਿਰ ਇੱਥੋਂ ਆ ਜਾਂਦੀ ਹੁਣੇ ਹੀ।
ਲੈ ਜੇ ਸ਼ਹਿਰ ਆਏ ਤੇ ਫਿਰ ਤੇ ਵਧੀਆ ਵਾ, ਇੱਥੋਂ ਪੰਜਾਂ ਮਿੰਟਾਂ ਦਾ ਤਾਂ ਰਸਤਾ, ਆ ਜਾਓ, ਤੁਹਾਨੂੰ ਬੱਸੇ ਚੜਾਵਾਂਗੇ ਫੇਰ।
ਆਹੋ, ਆ ਕੱਲ ਨੂੰ ਫੇਰ ਕੋਈ ਕੰਮ ਘਰੇ ਪੈ ਜਾਂਦਾ, ਕੋਈ ਹੋ ਜਾਂਦਾ ਵਾ, ਤੇ ਫਿਰ ਹੁਣ ਤੇ ਮੈਂ ਆਈ ਆ।
ਚੱਲ ਕੋਈ ਨਹੀਂ, ਆ ਜਾਓ ਫੇਰ।
ਚੱਲ ਮੈਂ ਆਉਂਦੀ ਆ।
ਚੰਗਾ। ਲੈ ਆ ਵੀ ਕੰਮ ਵਧੀਆ ਹੋ ਗਿਆ, ਸ਼ਹਿਰ ਹੀ ਆਏ, ਮੰਮੀ ਕਹਿੰਦੇ ਮੈਂ ਨੂੰ ਹੀ ਆ ਜਾਨੀ ਆ।
ਚਲੋ ਵਧੀਆ ਹੋ ਗਿਆ ਵਾ।
ਚਲੋ ਫਿਰ
ਤੂੰ ਰੱਖ ਦੇ ਚਾਹ ਤੇ ਸ਼ਹਿਰ ਤੇ ਕਿਹੜਾ ਸਾਡੇ ਤੋਂ ਦੂਰ ਉਹਨੇ ਆ ਹੀ ਜਾਣਾ।
ਆਉਣਾ ਵਾ, ਏਦਾਂ ਕਰਨੀ ਆ, ਦਵਿੰਦਰ ਨੂੰ ਕਹਿੰਨੀ ਆ ਜਿਹੜੇ ਪੈਸੇ ਲਏ ਦੇ ਦੇ, ਉੱਤਾਂ ਤਾਂ ਦੇਣ ਦਾ ਨਾਂ ਹੀ ਨਹੀਂ ਲੈਂਦੀ, ਬਹਾਨੇ ਨਾਲ ਮੰਗ ਲੈਣੀ, ਕਹੂੰਗੀ ਮੰਮੀ ਨੂੰ ਦੇਣੇ ਆ। ਦਵਿੰਦਰ ਕੀ ਗੱਲ ਚੁੱਪ ਕਰਕੇ ਬੈਠੀ ਆ?
ਭੁਲੇਖਾ ਤੈਨੂੰ
ਤੇ ਛੱਡ ਦੇ ਹੁਣ ਤੂੰ ਉਹਦੇ ਸੋਗ ਦੇ ਵਿੱਚ ਹੀ, ਉਹ ਗੱਲ ਜਿੱਦਾਂ ਮਾਤਮ ਤੇ ਆਈ ਹੁੰਦੀ ਏਦਾਂ ਬੈਠੀ ਆ।
ਭੈਣਾ, ਜਿਹਦੇ ਘਰ ਲੱਗੀ ਹੋਵੇ ਨਾ ਪਤਾ ਉਹਨੂੰ ਹੁੰਦਾ ਵਾ, ਦੂਜੇ ਨੂੰ ਤੇ ਗੱਲਾਂ ਹੀ ਆਉਂਦੀਆਂ ਵਾ।
ਚੰਗਾ ਚੰਗਾ, ਬਾਕੀ ਦੇ ਹੰਡੇ ਕਿੱਥੇ ਗਏ ਆ?
ਪਤਾ ਤੇ ਹੈਗਾ ਸੱਸ ਮੇਰੀ ਦਾ, ਟਾਈਮ ਨਾਲ ਹੀ ਨਿਕਲ ਜਾਂਦੀ ਨਹਾਉਂਦੀ ਤੇ ਚੱਲ ਜੀ ਬਾਹਰ ਘੁੰਮਣ ਫਿਰਨ ਸਹੇਲੀਆਂ ਭੈਣਾਂ ਕੋ।
ਹੂੰ।
ਉਹ ਦੂਜਾ ਤੇ ਪਤਾ ਨਹੀਂ ਸਵੇਰ ਦਾ ਕਿਤੇ ਨਿਕਲਿਆ, ਤਿਆਰ ਸ਼ਿਆਰ ਹੋ ਕੇ ਗਿਆ ਹੀ
ਸਾਡੇ ਵੀ ਸੋਨੀ ਸਕੂਲੇ ਗਈ ਆ ਸਵੇਰ ਦੀ ਤੇ ਇੱਕ ਆਹੋ ਮੁੰਡੇ ਦੇ ਪੇਪਰ ਹੋਣ ਡਏ ਨਾ, ਉਹ ਸਾਈਨ ਹੋਣੇ ਸੀ ਤੇ ਮੇਰਾ ਅਜੇ ਤੱਕ ਕੱਲੀ ਦਾ ਕੰਮ ਹੀ ਨਹੀਂ ਮੁੱਕਾ।
ਹੈਂ। ਹਾਏ ਹਾਏ ਨੀ, ਇੱਕ ਤੇ ਨਾ ਆ ਤੁਸੀਂ ਮੇਰੇ ਜੜ੍ਹਾਂ 'ਚ ਬਹਿਣ ਡਏ ਜੇ। ਹੈਂ ਦੱਸ ਉਹਨੂੰ ਕੱਲੀ ਨੂੰ ਘੱਲਤਾ, ਅੱਗੇ ਦਾ ਭੁਲੇਖਾ ਕਿਤੇ ਕੀ ਚੰਦ ਚਾੜਦੀ ਫਿਰਦੀ ਆ। ਆ ਮੇਰੇ ਵਾਲਾ ਵੀ ਸਵੇਰ ਦਾ ਨਿਕਲ ਗਿਆ ਈ। ਹਾਏ ਹਾਏ ਮੇਰਾ ਤੇ ਮੱਥਾ, ਮੈਨੂੰ ਤੇ ਇੰਨਾ ਪਤਾ ਹੀ ਨਹੀਂ ਵੀ ਆਹ ਚੰਨ ਚਾੜਦਾ ਹੋਊਗਾ। ਕੀ ਪਤਾ ਉਹਨੂੰ ਨੀ ਲਾਰਾ ਲਾਇਆ ਇਹਨੇ ਤੇ ਜਾਂ ਉਹਨੇ।
ਇਹ ਤਾਂ ਨਹੀਂ ਉਹ ਪਤਾ, ਪਰ ਉਹ ਮੋਟਰਸਾਈਕਲ ਥੋੜਾ ਜਿਹਾ ਖਰਾਬ ਸੀ ਤੇ ਅੱਜ ਫਿਰ ਉਹ ਸਕੂਲ ਵਾਲੀ ਬੱਸ ਤੇ ਚਲ ਗਈ।
ਆਹੋ ਮੇਰਾ ਜੀ ਮੋਟਰਸਾਈਕਲ ਆ ਗਿਆ ਇੱਥੋਂ ਕੱਢ ਕੇ, ਕਰਦੇ ਹੋਣੇ ਸ਼ਾਪਿੰਗਾਂ, ਵਿਆਹ ਵਾ ਨਾ, ਆਂਦਾ ਹੋਣਾ ਕੁਛ ਲੈ ਦਾਂ ਨਿਸ਼ਾਨੀ ਜਾਂਦੀ ਵਾਰ ਦੀ।
ਗੱਲ ਤੇ ਤੇਰੀ ਵੀ ਠੀਕ ਆ, ਉਦਣ ਦਾ ਤੇ ਦੇਵਦਾਸ ਬਣਿਆ ਇੱਥੇ, ਅੱਜ ਕਿੱਦਾਂ ਨਿਕਲ ਕੇ ਚਲ ਗਿਆ।
ਮੈਂ ਨੀ ਪੂਰਾ ਪੂਰਾ ਭੈਣੇ ਕਿਤੇ ਪਤਾ। ਫੋਨ ਹੈਗਾ ਸੋਨੀ ਕੋ ਫੋਨ ਹੈਗਾ ਵਾ?
ਨਹੀਂ ਫੋਨ ਤੇ ਨਹੀਂ ਹੈਗਾ ਕੋ, ਐਵੇਂ ਆਖੀ, ਮੇਰਾ ਤਾਂ ਘਰੇ ਹੀ ਆ।
ਤੇਰੇ ਵਾਲਾ ਕਿੱਥੇ ਆ? ਆਹੋ ਤੇ ਫਿਰ ਅਗਲੀ ਲਾ ਕੇ ਨੰਬਰ ਡਿਲੀਟ ਕਰ ਦਿੰਦੀ ਹੋਣੀ ਆ। ਕਿਤੇ ਕਰ ਲਏ ਪੱਕ ਤੇ ਤੇ ਕਰ ਲਈ ਨਾ ਪਹਿਲਾਂ ਵੀ ਸਵੇਰੇ ਚੱਲ ਮੈਂ ਜਾਣਾ ਬਹਾਨੇ ਨਾਲ ਤੇ ਤੂੰ ਵੀ ਨਿਕਲ ਆਈ। ਹਾਏ ਨੀ ਮੇਰੇ ਤੇ ਕਰਮ ਹੀ ਫੁੱਟ ਗਏ ਮੇਰੇ ਘਰ ਤੇ।
ਹੁਣ ਰੋਣ ਨਾ ਬਹਿ ਜੀ ਫੇਰ, ਆਪੇ ਅੰਦਾਜ਼ੇ ਲਾ ਲੈਣੀ ਇੰਨੇ ਨੇ ਵੱਡੇ। ਤੈਨੂੰ ਕੱਲ ਵੀ ਕਿਹਾ ਵੀ ਖਸਮਾਂ ਨੂੰ ਖਾਣ ਦੇ, ਕੱਢ ਲੈ ਚਾਰ ਦਿਨ।
ਅੱਛਾ ਆ ਤੇਰੇ ਬੰਦੇ ਦੀ ਕਿਸੇ ਨੇ ਕਿ- ਗੱਲ ਚੱਲਦੀ ਹੋਵੇ ਕਿਤੇ ਤੇ ਤੂੰ ਜਰ ਲੇਂਗੀ? ਤੂੰ ਤੇ ਰੋ ਰੋ ਅੱਖਾਂ 'ਚ ਪਾਣੀ ਨਹੀਂ ਛੱਡਣਾ, ਮੈਨੂੰ ਮੱਤਾਂ ਦਿੰਨੀ ਆ।
ਆਹੋ ਮੇਰੇ ਵੱਲ ਚਲਾ ਲਾ ਹੁਣ, ਆਪ ਰੋਣ ਡਈ, ਮੈਂ ਨਹੀਂ ਚਲੀ ਜਾਂਦੀ ਤੇਰੇ ਕੋਲ, ਮੇਰੇ ਵੱਲ ਲਿਆਇਆ ਗੱਲ ਨੂੰ, ਹੁਣ ਉਹਨੂੰ ਵੀ ਕਰਦੇ ਖਰਾਬ।
ਹਾਂ ਹਾਂ ਸਾਡੇ ਘਰ ਤੇ ਕਿਤੇ ਰੋਟੀ ਨਹੀਂ ਪਾਣੀ ਨਹੀਂ, ਕਿਤੇ ਬੀਪੀ ਇੰਨਾ ਮੇਰਾ ਹਾਈ ਹੋਇਆ, ਧਰਮ ਨਾਲ ਇੰਨੀ ਠੰਡ ਲੱਗੀ ਜਾਣ ਡਈ ਆ। ਹਾਂ ਕਿਸੇ ਨੇ ਨੀ ਮੇਰਾ ਦੱਸ
ਚੱਲ ਛੱਡ ਇਹਨਾਂ ਨੂੰ, ਤੇਰੀਆਂ ਨੀ ਮੁੱਕਣੀਆਂ। ਮੈਂ ਕਹਿੰਦੀ ਉਹ ਰੁਪਈਆ ਪੰਦਰਾਂ ਸੌ ਜਿਹੜਾ ਲਿਆ ਦੇ ਦੇ, ਮੰਮੀ ਲੱਗੀ ਆਉਣ, ਤੈਨੂੰ ਪਤਾ ਮੈਂ ਤੇ ਕਈ ਵਾਰਾਂ ਪੋਰਾਂ ਪੂਰੀਆਂ ਕਰਨੀਆਂ ਹੁੰਦੀਆਂ, ਸੌ ਉਹਲੇ ਪੜਦੇ ਹੁੰਦੇ ਆਪਣੇ, ਉਹ ਕੋਲ ਲਏ ਸੀ ਮੈਂ ਦੇਣੇ ਉਹਦੇ। ਹੁਣ ਵਿਆਹ ਆਇਆ ਤੈਨੂੰ ਪਤਾ ਕਿੰਨੇ ਖਰਚੇ ਕਰ।
ਤੇ ਹੁਣ ਹੈ ਨਹੀਂ ਮੇਰੇ ਕੋਲ ਅਜੇ।
ਹੱਦ ਹੋਈ ਤੇਰੀ, ਤੇਰੀ ਤੇ ਉਹ ਗੱਲ ਆ, ਅੰਤਰ ਤੈਨੂੰ ਦੇ ਕੇ ਚੋਰ ਦੀ ਮਾਂ ਦੇ ਬੁੱਕਲ ਚ ਮੂੰਹ, ਨਾ ਮੈਂ ਕਿਸੇ ਦੇ ਸਾਹਮਣੇ ਮੰਗ ਸਕਦੀ ਨਾ ਹੋਰ। ਹੌਲੀ ਨੇ ਜਦੋਂ ਵੀ ਤੇਰੇ ਕੋਲ ਮੰਗਣਾ ਵਾ ਕਹਿ ਦਿੰਦੀ ਹੈ ਨਹੀਂ ਮੇਰੇ ਕੋਲ ਅਜੇ।
ਨੀ ਭੈਣੇ, ਉਹ ਜਿਹੜਾ ਦੇਵਦਾਸ ਤੁਰਿਆ ਫਿਰਦਾ ਨਾ, ਪਹਿਲਾਂ ਤੇ ਉਹਦੀ ਜੇਬ ਚੋਂ ਕੱਢ ਕੁੱਢ ਲੈਂਦੀ ਹੁੰਦੀ ਹਾਂ। ਉਹ ਜਿੱਦਣ ਦੀ ਆਹੀ ਲੜਾਈ ਹੋਈ, ਪਤਾ ਨਹੀਂ ਬੜੂਆ ਕਿੱਥੇ ਲੁਕਾ ਲੈਂਦਾ ਕਿੱਥੇ ਨਹੀਂ। ਉਹ ਹੁਣ ਜਮਾ ਕੀਤੇ ਹੋਣੇ ਤੇ ਅੱਜ ਕੁਛ ਲੈ ਜਾਊਗਾ ਜਾਨ ਆਪਣੀ ਨੂੰ। ਮੈਂ ਕਾਹਦੀ ਜਾਨ ਰਹਿ ਗਈ ਆ?
ਹੱਦ ਹੀ ਹੋਈ ਆ ਤਾਂ, ਅੱਜ ਕੱਲ ਤਾਂ ਪੈਸਾ ਦੇਣਾ ਹੀ ਨਹੀਂ ਚਾਹੀਦਾ ਕਿਸੇ ਨੂੰ, ਮੰਗੋ ਤੇ ਫਿਰ ਲੜਾਈ ਆ।
ਨੀ ਭੈਣੇ ਲੜਾਈ
ਹੁਣ ਸਾਡੀ ਚੱਲਦੀ ਆਪਸ ਵਿੱਚ ਦੇ ਲੈ ਲੈਨੇ ਆ, ਤੈਨੂੰ ਪਹਿਲਾਂ ਸੋਚਣਾ ਚਾਹੀਦਾ ਵੀ ਜੇ ਲੱਲੇ ਹਧਾਰੇ ਤੈਨੂੰ ਮੈਂ ਮੋੜਾਂ ਤੇ ਸਹੀ।
ਤੇ ਦੋ ਦਿਨ ਮੈਨੂੰ ਪਹਿਲਾਂ ਦੱਸਦੀ ਵੀ ਮੇਰੀ ਮਾਂ ਨੇ ਆਉਣਾ, ਮੈਂ ਦੇਣੇ ਆ। ਹੁਣ ਮੈਨੂੰ ਕੀ
ਹੁਣ ਆ ਨਾ ਹੁਲੀਆ ਆਪਣਾ ਸੁਧਾਰ ਲਾ, ਮੰਮੀ ਆਉਣ ਲੱਗੀ ਹਰ ਵਾਰੀ ਪੁੱਛਦੀ ਹੁੰਦੀ ਆ, ਉਹ ਲੱਗੇ ਵੀ ਆ ਜੀ ਘਰੀ, ਘਰੇ ਰੋਣੇ ਧੋਣੇ ਪਾ ਕੇ ਬੈਠੀ ਆ।
ਆ ਆ ਜਾਊਗੀ, ਮੈਨੂੰ ਤੇ ਬੁਖਾਰ ਹੀ ਬੜਾ ਚੜਿਆ ਵਾ, ਤੁਹਾਡੇ ਅੱਗਾ ਮਾਂ ਨੇ ਹੀ ਖਾ ਲਿਆ ਮੈਨੂੰ। ਉਹ ਹਾਲ ਨਹੀਂ ਮੇਰਾ ਧਰਮ ਨਾ। ਹਾਏ ਮੈਂ ਅੱਗੇ ਆਖਾਂ ਨਹਾ ਧੋ ਕੇ ਅੱਜ ਟਾਈਮ ਨਾ ਉੱਜੜ ਗਿਆ। ਹੁਣ ਮੈਨੂੰ ਕੀ ਪਤਾ ਸੀ ਵੀ ਬਾਹਰ ਕੀ ਖਿਚੜੀ ਪੱਕਣੀ ਆ। ਮੇਰੀ ਤੇ ਧਰਮ ਨਾਲ ਕਿਸਮਤ ਹੀ ਮਾੜੀ।
ਲੈ ਭੈਣ ਜੀ ਕੀ ਹੁਣੀ ਜਾਂਦੇ ਆ?
ਭੈਣ ਜੀ ਵੇਲੀ ਟਾਈਮ ਪਾਸ। ਸੁਣਾਓ, ਠੀਕ ਠਾਕ?
ਹਾਂਜੀ ਠੀਕ ਠਾਕ, ਤੁਸੀਂ ਦੱਸੋ?
ਹਾਂ ਵਧੀਆ ਵਧੀਆ, ਸਤਿ ਸ਼੍ਰੀ ਅਕਾਲ। ਤੇ ਗੱਲ ਵਧੀਆ, ਮੇਰੀ ਮੰਮੀ ਨੇ ਕੁਰਸੀ ਲਿਆ, ਮੰਮੀ ਆਈ ਤੇਰੀ ਪ੍ਰੀਤ।
ਕੋਈ ਨੀ ਕੋਈ ਨੀ, ਮੈਂ ਏਦਾਂ ਬਹਿ ਜਾਣਾ ਵਾ। ਉਹ ਕੋਈ ਨੀ, ਏਦਾਂ ਬਹਿ ਜਾਂਦੇ ਆ, ਕੁਰਸੀ ਤੇ ਜ਼ਰੂਰੀ ਆ ਕੋਈ?
ਮੈਂ ਕਦੋਂ ਦੀ ਉਡੀਕਣ ਡਈ ਹਾਂ।
ਲੈ ਧੀ ਨੇ ਯਾਦ ਕੀਤਾ ਤਾਂ ਅਸੀਂ ਹਾਜ਼ਰ।
ਸਤਿ ਸ੍ਰੀ ਅਕਾਲ ਮੰਮੀ।
ਹੋਰ ਦੱਸੋ ਤੁਸੀਂ?
ਵਧੀਆ।
ਹਾਂ ਮੈਂ ਕਿਹਾ ਕਿਹੜੀ ਧੀ ਨੇ ਕਿਤੇ ਅੱਜ ਇਸ ਵਕਤ ਮੇਰੇ ਨਾਲ ਗੱਲਬਾਤ ਕਰਨੀ ਜਾਵਾਂ।
ਇੱਧਰ ਆ ਜਾਓ। ਸ਼ਹਿਰ ਨੂੰ ਆਏ ਸੀ?
ਆਹੋ ਸ਼ਹਿਰ ਨੂੰ ਆਈ ਸੀ ਕੱਪੜੇ ਬਣਾਉਣ ਗੋਪੀ ਦੇ, ਤੇ ਮੈਂ ਆਖਿਆ ਤੇ ਕੀ ਕਰਨਾ ਫੇਰ ਹੁਣ,
ਗੋਪੀ ਦੇ? ਕੱਲੇ ਕੱਲੇ ਮੈਨੂੰ ਤਾਂ ਠੀਕ ਲੈਂਦੇ।
ਹੁਣ ਤੇਰਾ ਅਜੇ ਇੱਧਰੋਂ ਟਾਈਮ ਨਹੀਂ ਸੀ।
ਲੈ ਮੰਮੀ ਵੇਖ ਲਓ।
ਉਹ ਦਿਨ ਤੈਨੂੰ ਮੈਂ ਫੋਨ ਕੀਤਾ ਤੇ ਤੂੰ ਆਨੀ ਅਜੇ ਨਹੀਂ ਮੈਂ ਆਉਣਾ,
ਹਾਂ,
ਅੱਛਾ,
ਤੇ ਫਿਰ ਕੀ ਕਰਨਾ ਸੀ?
ਮੇਰਾ ਧੀਆਂ ਦਾ ਜ਼ੋਰ, ਮਾਵਾਂ ਦੇ ਜ਼ੋਰ ਹੁੰਦਾ, ਮਾਵਾਂ ਦੇ ਜ਼ੋਰ ਹੁੰਦਾ।
ਆਹੋ ਕਿ ਧੀਆਂ ਤੇ ਮਾਵਾਂ ਤੇ ਜ਼ੋਰ ਹੁੰਦਾ ਵਾ।
ਹੱਸਣ ਡਈ ਹਾਂ। ਪਾਣੀ ਲਿਆਵਾਂ?
ਹਾਂ ਨਾਲੇ ਨਹੀਂ ਬਸ
ਚੱਲ ਫਿਰ ਮੈਂ ਚਾਹ ਰੱਖੀ ਤੇ ਮੈਂ ਪਹਿਲੇ ਹੀ ਰੱਖਤੀ ਸੀ।
ਚੱਲ ਆ ਜਾ, ਚਾਹ ਪੀ ਲੈਨੇ ਆ।
ਚਲੋ ਵਧੀਆ ਹੋਇਆ ਆ ਗਏ ਤੇ ਮੈਂ ਵੀ ਸੋਨੀਆ ਬਾਰੇ ਗੱਲ ਕਰਨੀ ਸੀ।
ਹਾਂ ਅੱਛਾ ਬੈਠੇ ਭੈਣ ਜੀ ਬਾਬਾ ਸਲਾਈਆਂ ਵਾਉਂਦੇ ਰਹਿੰਦੇ ਆ।
ਆ ਲਓ।
ਲੈ ਪਰੀ ਤੇ ਚਾਹ ਅੱਗੇ ਬਣਾਈ ਸੀ।
ਤੁਹਾਡੇ ਆਉਣ ਤੋਂ ਪਹਿਲੇ ਰੱਖੀ ਸੀ ਮੈਂ। ਮੈਂ ਨਿੱਕੇ ਨਿੱਕੇ ਦਿਨ ਵਾ।
ਅੱਛਾ ਮੇਰੀ ਵੇਟ ਕਰਨ ਡਏ ਸੀ ਨਾ ਫੋਨ ਕਰਕੇ।
ਆਹੋ, ਮੈਂ ਕਿਹਾ ਘੜੀ ਬਹਿਣਾ ਖਲੋਣਾ, ਫਿਰ ਗੱਲਬਾਤ ਵੀ ਕਰਨੀ ਆ। ਪੀ ਲਓ, ਠੰਡੀ ਹੋ ਜਾਣੀ ਆ।
ਕੋਈ ਨੀ ਪੀ ਲੈਂਦੇ, ਆ ਜਾਓ ਤੁਸੀਂ ਵੀ।
ਆ ਗਈ ਆ ਗਈ।
ਫੜੋ ਭੈਣ ਜੀ, ਫੜੋ ਫੜੋ, ਕੋਈ ਨੀ ਮੈਂ ਕੱਲੀ ਨੇ ਪੀ ਲੈਣੀ ਆ, ਪੀਓ ਤੁਸੀਂ।
ਹੋਰ ਫੇਰ ਸਲਾਈਆਂ ਸਲੂਈਆਂ ਲਾਉਂਦੇ ਕਿ
ਨਹੀਂ, ਮੈਂ ਵਿਹਲੀ ਨੇ ਕੀ ਕਰਨਾ, ਸਾਈਆਂ ਵਾਹੁਣੀਆਂ ਵਾ।
ਨਹੀਂ? ਚੰਗਾ ਨਿੱਕਾ ਮੋਟਾ ਆਉਣਾ ਹੀ ਜਾਂਦਾ ਕੁਛ ਨਾ ਕੁਛ।
ਇਹਦਾ ਬੈਠੀ ਹੁੰਦੀ ਰਹਿੰਦੀ ਆ ਜੋ ਜੀ ਕਰੇ।
ਨਹੀਂ, ਬਹੁਤ ਵਧੀਆ ਜੀ।
ਹੋਰ ਸੁਣਾਓ ਤੁਸੀਂ ਆਪਣਾ?
ਹਾਂਜੀ, ਠੀਕ ਠਾਕ, ਤੁਸੀਂ ਦੱਸੋ?
ਗੋਪੀ ਘਰੇ ਸੀ?
ਆਹੋ, ਘਰੇ ਹੀ।
ਠੀਕ ਆ।
ਮੈਂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਂਜੀ, ਹੋਰ ਠੀਕ ਠਾਕ?
ਹਾਂ, ਠੀਕ ਠਾਕ, ਤੁਸੀਂ ਦੱਸੋ ਠੀਕ ਹੋ?
ਆਪਣੇ ਵੀ ਹਾਂਜੀ ਠੀਕ ਠਾਕ ਆ।
ਹਾਂ, ਚਲੋ ਠੀਕ ਹੀ ਚਾਹੀਦਾ।
ਚਾਹ ਲਿਆਵਾਂ?
ਹਾਂ, ਨਹੀਂ, ਚਾਹ ਮੈਂ ਹੁਣੇ ਪੀ ਕੇ ਆਈ ਆ।
ਅੱਛਾ।
ਹਾਂ, ਹੋਰ ਸੁਣਾਓ?
ਪੀ ਲਾ, ਠੰਡ ਵਾ।
ਹੈਂ?
ਪੀ ਲਾ ਠੰਡ ਘੁੱਟ।
ਚੱਲ ਜੇ ਇੰਨਾ ਜ਼ੋਰ ਲਾਉਂਦੇ ਤੇ ਕੁੱਟ ਲਿਆਈ ਦੇ।
ਹਾਂ, ਪੀ ਲੋ ਕਿ ਕੋਈ ਨਹੀਂ।
ਲਿਆਉਣੀ।
ਹਾਂ, ਹੋਰ ਤੁਸੀਂ ਸੁਣਾਓ ਕਿੱਦਾਂ ਉਹ ਵੀਰ ਜੀ ਦਾ?
ਹਾਂ ਹਾਂ, ਸਭ ਠੀਕ ਠਾਕ।
ਚਲੋ ਵਧੀਆ।
ਹਾਂਜੀ।
ਅੱਛਾ, ਹੋਰ ਵੀ ਜੀ ਤੁਸੀਂ?
ਚੜ੍ਹਦੀ ਕਲਾ।
ਲੋ, ਪ੍ਰਾਹੁਣੇ ਆਏ ਆ।
ਚਲੋ ਚੜ੍ਹਦੀ ਕਲਾ ਚਾਹੀਦੀ।
ਹਾਂਜੀ, ਸਤਿ ਸ੍ਰੀ ਅਕਾਲ, ਜਿੰਦਾ ਰਹੋ ਪੁੱਤ।
ਮੈਂ ਸਤਿ ਸ਼੍ਰੀ ਅਕਾਲ। ਹੋਰ ਸਭ ਠੀਕ ਠਾਕ ਹੈ?
ਸਭ ਠੀਕ ਠਾਕ, ਤੁਸੀਂ ਦੱਸੋ?
ਸ਼ਹਿਰ ਕਹਿੰਦੇ ਘੁੰਮਣ ਦੇ, ਕੀ ਕਰਨਾ ਇਹ ਸ਼ਹਿਰ?
ਬਸ ਏਦਾਂ ਹੀ, ਗੋਪੀ ਦੇ ਦੋ ਕੁ ਸੂਟ ਲੈਣੇ ਸੀ
ਲੀੜਾ ਕੱਪੜਾ ਪਾ ਕੇ ਆਏ।
ਅੱਛਾ ਅੱਛਾ,
ਤੇ ਉਹ ਲੈਣ ਵਾਸਤੇ ਆਈ ਤੇ ਉਧਰੋਂ ਪ੍ਰੀਤ ਦਾ ਫੋਨ ਚੱਲ ਗਿਆ।
ਤੇ ਫਿਰ ਖਰੀਦੇ ਨਹੀਂ ਹੋਣੇ?
ਨਹੀਂ, ਖਰੀਦ ਕੇ ਰੱਖ ਆਈ ਆ। ਮੈਂ ਕਿਹਾ ਜਾਂ ਜਾਣ ਫੜ ਲੂੰ ਤੂੰ ਉਹ ਸੂਟ ਵਾ।
ਅੱਛਾ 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 ਅੱਛਾ, ਚਲੋ ਠੀਕ।
ਚਲੋ ਵਧੀਆ ਵਧੀਆ ਕੀਤਾ।
ਤੇ ਇਹਨਾਂ ਫੋਨ ਲਾਤਾ ਤੇ ਆਂਦੀ ਕੱਲ ਨੂੰ ਆਈ। ਮੈਂ ਕਿਹਾ ਕੱਲ ਨੂੰ ਫੇਰ ਘਰੋਂ ਨਿਕਲਿਆ ਨਹੀਂ ਜਾਂਦਾ।
ਆਹੋ ਚਲੋ।
ਤੇ ਮੈਂ ਕਿਹਾ ਹੁਣ ਚੱਲ, ਮੈਂ ਹੁਣ ਲੱਗ ਆਈ ਤੇ ਮੈਂ ਆ ਹੀ ਜਾਂਦੀ ਆ।
ਆਹੋ, ਨਹੀਂ ਵਧੀਆ ਕੀਤਾ, ਕਿੱਥੋਂ ਘਰੋਂ ਜਾਂ ਨਿਕਲਿਆ ਨਹੀਂ ਜਾਂਦਾ।
ਨਾ ਨਾ, ਕਿੱਥੇ ਨਿਕਲਿਆ ਜਾਂਦਾ।
ਹਾਂ।
ਚਾਹ ਲਾਓਗੇ ਤੁਸੀਂ?
ਚਾਹ ਨਾ ਵੀ
ਅੱਛਾ।
ਮਾਤਾ, ਤੁਹਾਨੂੰ ਅਸੀਂ ਫੋਨ ਕਰਕੇ ਨਾ ਤਾਂ ਬੁਲਾਇਆ ਵਾ ਵੀ ਤੁਹਾਨੂੰ ਵੀ ਪਤਾ ਵਾ ਵੀ ਤੁਸੀਂ ਵੀ ਚਲੋ ਵਿਆਹ ਦੀਆਂ ਤਿਆਰੀਆਂ ਕਰਨ ਦੇ ਸੋਨੀ ਦੀਆਂ, ਤੇ ਮੈਂ ਮਾਤਾ ਨੂੰ ਕਹਿਣ ਡਿਆ ਵੀ ਤੂੰ ਗੱਲ ਕਰ, ਤੇ ਕਹਿੰਦੇ ਵੀ ਤੁਸੀਂ ਆਪੇ ਹੀ ਕਰ ਲਓ। ਗੱਲ ਇਹ ਕਰਨੀ ਆ ਵੀ ਕਿਸੇ ਹਿਸਾਬ ਵੱਲੋਂ ਇਹ ਗੱਲ ਨਾ ਹੋਏ ਵੀ ਗੋਪੀ ਦੇ ਉੱਪਰ ਰਿਸ਼ਤਾ ਅਸੀਂ ਥੋਪਣ ਡੇ ਆ, ਮਤਲਬ ਉਹ ਸਹਿਮਤ ਹੋਣਾ ਚਾਹੀਦਾ ਵਾ, ਉਹਦੇ ਨਾਲ ਗੱਲ ਕਰ ਲਿਓ, ਕਿਉਂਕਿ ਉਹਦੇ ਅੱਗੇ ਵਿਚਾਰੀ ਬੜੀ ਦੁਖੀ ਆ ਸੋਨੀਆ। ਉਹਦਾ ਜਿੱਦਾਂ ਹਾਦਸਾ ਏਡਾ ਵੱਡਾ ਹੋਇਆ ਤੇ ਅਸੀਂ ਨਹੀਂ ਚਾਹੁੰਦੇ ਚਲੋ ਵੀ ਦੋ ਰੋਟੀਆਂ ਅਸੀਂ ਘਰੇ ਖਾਈ ਜਾਂਦੀ, ਪਰ ਉਮਰ ਬੜੀ ਲੰਬੀ ਸੀ ਤੇ ਆਪਾਂ ਆਖਿਆ ਵੀ ਚਲੋ ਹੁਣ ਇਹਦਾ ਜੇ ਕਿਤੇ ਮਾੜਾ ਚੰਗਾ ਕਰ ਦਈਏ ਤੇ ਚਲੋ ਜ਼ਿੰਦਗੀ ਕੱਟ ਜੂਗੀ ਆਰਾਮ ਨਾਲ। ਹੈਂ, ਤੇ ਤੁਸੀਂ ਉੱਦਾਂ ਨਾ ਘਰ ਵਿੱਚ ਚੰਗੀ ਤਰ੍ਹਾਂ ਸਲਾਹ ਮਸ਼ਵਰਾ ਕੀਤਾ ਵਾ ਨਾ, ਇਹ ਨਾ ਹੋਵੇ ਕੱਲ੍ਹ ਨੂੰ ਉਹਦੇ ਨਾਲ ਧੱਕਾ ਹੋਵੇ, ਉਹਨੂੰ ਕੋਈ ਉਲਟਾ ਸਿੱਧਾ ਬੋਲਿਆ ਜਾਵੇ ਤੇ ਉਹਦੇ ਪਿੱਛੇ ਕਿਹੜਾ ਮਾਂ ਪਿਓ ਨੇ ਆਉਣਾ, ਉਹਦੇ ਨੇ ਸਾਨੂੰ ਹੀ ਜਾਣਾ ਪੈਣਾ ਵਾ, ਅਸੀਂ ਗੱਲਬਾਤ ਕਰਨੀ ਆ।
ਵੇਖੋ
ਇਸ ਕਰਕੇ ਨਾ ਤੁਸੀਂ ਗੋਪੀ ਨੂੰ ਚੰਗੀ ਤਰ੍ਹਾਂ ਮਨਾ ਲਿਓ ਤੇ ਸਾਨੂੰ ਫੋਨ ਕਰਕੇ ਦੱਸ ਦਿਓ ਵੀ ਨਹੀਂ ਕੋਈ ਗੱਲ ਹੀ ਨਹੀਂ ਆ। ਬਾਕੀ ਤੁਸੀਂ ਜਿੱਦਾਂ ਵਿਆਹ ਦਾ ਵਾ ਜੋ ਤੁਸੀਂ ਕਹਿੰਦੇ ਦੱਸ ਦਿਓ।
ਵੇਖੋ ਭੈਣ ਜੀ, ਸਾਡੀ ਨੂੰਹ ਵਿਚਾਰੀ ਸੱਕੀ ਹੋ ਗਈ ਆ, ਪਰਮਾਤਮਾ ਨੇ ਸ਼ੱਕੀ ਕਰਤੀ ਆ। ਤੇ ਇਹ ਗੱਲ ਵੀ ਕੱਲ ਨੂੰ ਉਹ ਗੱਲ ਨਾ ਹੋਵੇ ਵੀ ਉਹਨੂੰ ਮਿਹਣੇ ਦੇ ਦੇ ਤੇ ਆਖੋ ਵੀ ਤੂੰ ਐਉਂ ਆ ਜਾਂ ਮੇਰਾ ਪੁੱਤ ਕੁਆਰਾ ਹੀ। ਭੈਣ ਜੀ, ਗੱਲ ਜਿਹੜੀ ਖੋਲ ਲੈਣੀ ਆ ਨਾ, ਉਹ ਬਿਲਕੁਲ ਠੀਕ ਆ ਨਾ, ਤੇ ਸਾਡੀ ਧੀ ਨਾਲ ਏਦਾਂ ਨਹੀਂ ਹੋਣੀ ਚਾਹੀਦੀ। ਅੱਜ ਦੱਸ ਦਿਓ ਸਾਨੂੰ।
ਕਰ ਲਈ ਤੁਸੀਂ ਹੁਣ ਗੱਲ ਨਾ?
ਹਾਂਜੀ।
ਕਰ ਲਈ ਪੁੱਤ ਗੱਲ ਤਾਂ ਹੁਣ ਸੁਣੋ ਮੇਰੀ ਗੱਲ ਵੀ ਜੇ ਸਾਡੇ ਦਿਲ 'ਚ ਇਦਾਂ ਦੀ ਹੁੰਦੀ ਨਾ ਤੇ ਆਪਾਂ ਇਹ ਰਿਸ਼ਤਾ ਕਰਨਾ ਨਹੀਂ ਸੀ। ਸਾਨੂੰ ਬੜਾ ਚਾਅ ਵਾ ਜਿੱਦਾਂ ਦਾ ਇਹ ਗੱਲ ਤੁਰੀ ਆ ਰਿਸ਼ਤੇ ਬਾਰੇ। ਉੱਥੇ ਕਿਹੜੀਆਂ ਸਾਡੇ ਕੋਲ ਪੰਜ ਸੱਤ ਇੱਕੋ ਤੇ ਹੈਗੀ ਆ, ਅਸੀਂ ਇਹਦੇ ਨਾਲ ਕੀ ਕਦਮ ਇਦਾਂ ਦੇ ਚੁੱਕਣੇ ਕਦਮ। ਸਾਨੂੰ ਤਾਂ ਬਹੁਤ ਖੁਸ਼ੀ ਆ ਵੀ ਚੱਲ ਸਾਡੇ ਘਰ ਪੜ੍ਹੀ ਲਿਖੀ ਆ, ਜਿੱਦਾਂ ਵੀ ਮਰਜ਼ੀ ਆ, ਚਲੋ ਚੱਲੀ ਆ।
ਤੇ ਗਾੜੀ ਮੇਰੀ ਗੱਲ ਸੁਣੋ ਵੀ ਸਾਡਾ ਇਦਾਂ ਦਾ ਮਾਹੌਲ ਚਾਲ ਨਹੀਂ ਹੈਗਾ। ਉੱਥੇ ਕੀ ਨਹੀਂ, ਸਾਡੇ ਘਰ ਸਾਰਾ ਕੁਛ ਸੋਨੀਆ ਜੋਗਾ ਵਾ। ਜੇ ਤੁਹਾਨੂੰ ਕੋਈ ਸਾਡੇ ਵੱਲੋਂ ਲਾਮਾ ਆਵੇ ਤੇ ਸਾਨੂੰ ਤਾਂ ਤੁਸੀਂ ਦੱਸਿਓ। ਅਸੀਂ ਜੇ ਇਦਾਂ ਦੇ ਬੰਦੇ ਹੀ ਆ ਤੇ ਤੁਹਾਡੇ ਨਾਲ ਹੀ ਮੱਥਾ ਲੱਗੇ ਲਾਉਣ, ਠੀਕ ਆ? ਅੱਜ ਅਸੀਂ ਨਵਾਂ ਨਹੀਂ ਮੱਥਾ ਲਾਉਣ ਲੱਗੇ, ਅੱਗੇ ਵੀ ਵੀਹ ਸਾਲ ਤੁਹਾਡੇ ਨਾਲ ਪਹਿਲਾਂ ਮੱਥਾ ਲੱਗਾ ਵਾ। ਜੇ ਮੈਂ ਤੁਹਾਡੀ ਧੀ ਨਾਲ ਕਰੂੰ ਤੇ ਮੇਰੀ ਵੀ ਤਾਂ ਕੁੜੀ ਤੁਹਾਡੇ ਘਰ ਹੈਗੀ ਆ।
ਉਹ ਮੈਂ ਤੇ ਮੰਮੀ ਇਹਨਾਂ ਨੂੰ ਪਹਿਲਾਂ ਹੀ ਸਮਝਾਇਆ ਵਾ ਵੀ ਦੱਸ ਸਾਡੇ ਘਰ ਹੀ ਜਾਣਾ ਵਾ, ਪਰ ਫੇਰ ਵੀ ਇਹ ਤੁਹਾਡੇ ਨਾਲ ਇੱਕ ਵਾਰੀ ਆਪ ਗੱਲ ਕਰਨੀ ਚਾਹੁੰਦੇ ਸੀ, ਤੇ ਤਾਂ ਕਰਕੇ ਫਿਰ ਮੈਂ ਕਿਹਾ ਵੀ ਕੋਈ ਨਹੀਂ, ਮੰਮੀ ਨੂੰ ਇੱਥੇ ਸੱਦ ਲੈਨੇ ਆ, ਬੀਜੀ ਵੀ ਗੱਲ ਕਰ ਲੈਣਗੇ।
ਚਲੋ ਗੱਲ ਤੇ ਖੁੱਲ ਗਈ ਨਾ, ਜੇ ਘਰ ਭੈਣ ਜੀ ਨੂੰ ਬੁਲਾ ਲਿਆ ਵਾ, ਗੱਲ ਤੇ ਹੁਣ ਹੋ ਗਈ ਨਾ ਆਮੋ ਸਾਹਮਣੇ।
ਆ ਮੂੰਹ ਰੂਬਰੂ ਹੋ ਗਈ ਸਾਰੀ ਗੱਲ।
ਉਹ ਵਧੀਆ ਗੱਲ ਵਾ, ਕੱਲ ਨੂੰ ਮੈਨੂੰ ਵੀ
ਆਹੋ,
ਜਿਹੜੀ ਬਹਿ ਕੇ ਗੱਲ ਭੈਣ ਜੀ ਹੋ ਜਾਣੀ ਉਹ ਬਹੁਤ ਵਧੀਆ ਵਾ,
ਨਾ ਕਹਿਣਗੇ।
ਬਹੁਤ ਵਧੀਆ ਵਾ।
ਹੈਨਾ?
ਬਾਕੀ ਤੁਹਾਨੂੰ ਅਸੀਂ ਦੱਸਿਆ ਹੀ ਆ, ਇਹਨੇ ਵੀ ਦੱਸਿਆ ਵਾ ਵੀ ਵਿਆਹ ਅਸੀਂ ਗੁਰਦੁਆਰੇ ਫੇਰੇ ਦੇਣੇ ਆ। ਬਾਕੀ ਤੁਸੀਂ ਖੁਸ਼ੀ ਖੁਸ਼ਹਾਲੀ ਜੋ ਕਰਨੀ ਆ, ਆਪਣੇ ਘਰ ਜੋ ਮਰਜ਼ੀ ਕਰਦੇ ਰਹੋ।
ਕੋਈ ਗੱਲ ਨਹੀਂ, ਜੋ ਤੁਸੀਂ ਕਹੋਗੇ ਸਾਨੂੰ ਸਾਥੀ ਸੱਤ ਵਾ, ਅਸੀਂ ਆਪਣੇ ਘਰ ਪਾਰਟੀ ਕਰ ਲਾਂਗੇ।
ਹਾਂ ਆਹੋ ਕਰ ਲਿਓ ਤੁਸੀਂ।
ਉਹਨਾਂ ਨੂੰ ਤਾਂ ਚਾਅ ਹੀ ਬੜਾ ਵਾ, ਐਵੇਂ ਨਾ ਤੁਸੀਂ ਟੈਨਸ਼ਨ ਲਓ, ਫੁੱਲਾਂ ਵਾਂਗੂ ਰੱਖਣੀ ਆ। ਸਾਡੇ ਕੋਲ ਕਿਹੜੀਆਂ ਪੰਜ ਸੱਤ ਵਾ, ਨਾਲੇ ਸਾਨੂੰ ਤੇ ਰੱਬ ਨੇ ਭਰਾ ਵੀ ਨਹੀਂ ਦਿੱਤਾ, ਅਸੀਂ ਤੇ ਭਾਵੇਂ ਰਿਸ਼ਤੇਦਾਰੀ ਚੋਂ ਲੈ ਕੇ ਪਾਲਿਆ ਵਾ। ਤੇ ਚਾਅ ਪਤਾ ਕਿੰਨਾ ਮੰਮੀ ਨੂੰ, ਉਹ ਮੈਨੂੰ ਤੇ ਆਪ ਇੱਥੇ ਬੈਠੀ ਨੂੰ ਬੜਾ ਚਾਅ ਵਾ।
ਤੁਸੀਂ ਸਾਡਾ ਸੁਭਾਅ ਵੇਖਿਆ ਹੀ ਆ ਨਾ,
ਚੱਲ ਏਦਾਂ ਕਰ,
ਨਹੀਂ ਮੇਰੀ ਗੱਲ ਸੁਣੋ, ਲਾਂਭੇ ਵੀ ਤੇ ਕਰਨਾ ਹੀ।
ਹਾਂਜੀ ਹਾਂਜੀ,
ਹੁਣ ਜਿੰਨੀਆਂ ਸਾਡੀਆਂ ਅਸੀਂ ਦੇਣ ਦੇ, ਅਸੀਂ ਜ਼ਿੰਮੇਵਾਰੀ ਚੁੱਕਣ ਡਏ ਆ, ਲਾਂਭੇ ਕਹਿੰਦੇ ਚੁੱਕਣੀ।
ਸਾਡੀ ਮਾਵਾਂ ਧੀਆਂ ਦੀ ਜ਼ਿੰਮੇਵਾਰੀ ਆ,
ਮੰਨਦਾ ਮੰਨਦਾ।
ਆ
ਚਲੋ ਫਿਰ ਠੀਕ ਆ ਜੀ,
ਠੀਕ ਆ?
ਆ
ਠੀਕ ਆ ਠੀਕ ਆ
ਜੇ ਤੁਹਾਡੀ ਕੁੜੀ ਨੂੰ ਕਦੇ ਕੋਈ ਤੁਹਾਨੂੰ ਇੱਥੇ ਆਣ ਕੇ ਟੱਚ ਤੋਂ ਮੱਚ ਵੀ ਕਰ ਜੂ ਤੇ ਗੱਲ ਕਰਿਓ।
ਚੱਲ ਠੀਕ ਆ, ਮਾਤਾ ਨੂੰ ਅੰਦਰ ਲੈ ਜਾ ਤੂੰ
ਠੀਕ ਆ ਠੀਕ ਆ।
ਚੱਲ ਆ ਜਾ
ਤੇ ਰੋਟੀ ਪਾਣੀ ਦਾ ਪ੍ਰਬੰਧ ਕਰੋ।
ਨਹੀਂ, ਰੋਟੀ ਤੇ ਮੈਂ ਖਾ ਖਾ ਕੇ ਆਈ ਸੀ।
ਦਵਿੰਦਰ, ਆ ਜਾ, ਆ ਜਾ।
ਕੋਈ ਨਹੀਂ।
ਇਹ ਮਾਰ ਲਾ ਆਪਣੀਆਂ।
ਚੱਲ ਮੈਂ ਮੁੜਨਾ ਵੀ ਆ, ਰੋਟੀ ਖਾ ਕੇ ਆਈ ਮੈਂ।
ਅੰਮੀ ਨਾ ਗੋਪੀ ਦੇ ਕੱਪੜੇ ਬਣਾਉ ਤੋਂ ਕੱਲੀ ਤੁਰੀ ਫਿਰਨ ਡਈ ਆ, ਮੈਂ ਨਹੀਂ ਜਾਣਾ ਨਾਲ, ਮੇਰੇ ਨਹੀਂ ਬਣਦੇ।
ਜਾ ਕੇ ਪਰਾਂ, ਕੱਪੜੇ ਕਿੱਥੇ ਬਣਾਉਣ ਆਈ ਮੈਂ?
ਤੇ ਕੀ ਕਰਨਾ ਇਹ?
ਮੈਂ ਤੇ ਸੁਨਿਆਰੇ ਤੋਂ ਥੋੜੇ ਜਿਹੇ ਪੈਸੇ ਫੜਨ ਆਈ ਆ, ਤੂੰ ਤੇ ਪੈਰ ਤੇ ਵਿਆਹ ਦੇ ਦਿੱਤਾ
ਲੈ ਹੁਣ ਤੇ ਵਿਆਜੀ ਪੈਸੇ ਫੜ ਫੜ ਕੇ ਵਿਆਹ ਕਰਨਾ ਵਾ।
ਇੱਥੇ ਨਾ ਤੂੰ ਚਿਰ ਕੀ ਕਰਾਂ?
ਤੇ ਕੀ ਕਰਦੇ ਜਿਹੜੀ ਫਸਲ ਵਾੜੀ ਇੰਨੀ?
ਤੈਨੂੰ ਸਾਡੇ ਘਰ ਦਾ ਸਾਰਾ ਪਤਾ ਵਾ, ਫਸਲਵਾੜੀ ਦਾ ਤੈਨੂੰ ਨੀ ਪਤਾ? ਉਹਦਾ ਤੇ ਢਿੱਡ ਨੀ ਭਰਦਾ, ਸਾਰਾ ਕੁਝ ਚਰੀ ਜਾਂਦਾ
ਹੱਦ ਹੋ ਗਈ ਤੁਹਾਡੇ ਵਾਲੀ, ਮੈਂ ਇੱਥੇ ਟੌਰ ਬਣਾ ਬਣਾ ਛੱਡਿਆ ਕੁਛ ਨੀ, ਮੈਨੂੰ ਨੀ ਜੇ ਪਤਾ, ਜਿੱਦਾਂ ਮਰਜ਼ੀ ਕਰੋ।
ਹੈਂ। ਆਪਣਾ ਝੱਗਾ ਚੁੱਕੇ ਤੇ ਆਪਣਾ ਹੀ ਨੰਗਾ ਹੁੰਦਾ।
ਮੇਰੀ ਗੱਲ ਸੁਣ ਲਓ, ਭਾਵੇਂ ਚੁੱਕੋ ਵਿਆਜੀ ਤੇ ਭਾਵੇਂ ਜੇ ਕਿਤੇ ਬਾਹਰੋਂ ਫੜੋ, ਮੈਨੂੰ ਵਾਗ ਫੜਾਈ ਦੀ ਛਾਪ ਪਾਉਣੀ ਜੇ। ਮੈਂ ਨੀ ਜੇ ਸਾਡੀਆਂ ਹੁਣ ਸੁਣਨੀਆਂ, ਸਾਰੀ ਉਮਰ ਮੈਂ ਹੀ ਦਿੰਦੀ ਰਹੀ ਤੁਹਾਨੂੰ, ਇਹੋ ਤੇ ਇੱਕ ਮੌਕਾ ਵਾ, ਹੁਣ ਵੀ ਨੀ ਲੈਣਾ ਤੁਹਾਡੇ ਕੋਲ।
ਐਸਾ ਵਹੁਟੀ ਨੂੰ ਭਾਵੇਂ ਪਵੇ ਨਾ ਪਵੇ ਤੇ ਤੂੰ ਪਹਿਲਾਂ ਲੱਲਾ ਹੈਂ, ਇਹਨੂੰ ਵੀ ਪਾ ਦਾਂਗੇ ਸਹਿਜ ਪਾ ਨਾ ਜੇਰਾ ਕਰ ਲੈ, ਚੇਤਾ ਵਾ ਸਾਨੂੰ, ਤੈਨੂੰ ਕੀ ਪਾਉਣੀ ਆ?
ਤੇ ਸਹਿਜ ਭਾਣਾ ਕਦੋਂ ਪਾਉਣੀ ਆ? ਤੇ ਮੌਕੇ ਤੇ ਪਾਉਂਦੇ ਉਦੋਂ।
ਫਿਰ ਉਹਨੂੰ ਰਹਿਣ ਦੇ, ਤੈਨੂੰ ਪਾ ਦਈਏ।
ਮੰਮੀ ਆਹ ਕਿੱਦਾਂ ਦੀ ਗੱਲ ਹੋਈ ਭਲੇ? ਮੈਂ ਕਹਿ ਦਿੱਤਾ ਜੇ ਤੁਹਾਨੂੰ, ਜਿੱਥੋਂ ਮਰਜ਼ੀ ਫੜ ਫੜਾ ਕਰੋ, ਮੈਨੂੰ ਉੱਥੇ ਟਾਈਮ ਦੇ ਟਾਈਮ ਛਾਪ ਪੈਣੀ ਚਾਹੀਦੀ, ਮੇਰਾ ਮੇਰਾ ਨੱਕ ਵੱਢਿਆ ਜਾਣਾ ਜੇ ਇੱਥੇ।
ਹੁਣ ਪ੍ਰੀਤ ਸਾਰਾ ਤੈਨੂੰ ਪਤਾ ਮੇਰਾ ਭਰਾ ਇਦਾਂ ਦਾ ਹਨਾ, ਤੇ ਤੈਨੂੰ ਮਾਂ ਦਾ ਸਾਥ ਦੇਣਾ ਚਾਹੀਦਾ। ਤੂੰ ਆਨੀ ਮੈਨੂੰ ਪਾ ਦੋ, ਉਹਨੂੰ ਰਹਿਣ ਦੋ।
ਮੈਂ ਤੇ ਤੁਹਾਡੇ ਹੀ ਸਾਥ ਦਿੰਦੀ ਦਿੰਦੀ ਜੇ ਇੱਥੇ ਵੀ ਆਪਣਾ ਝੁੱਗਾ ਚੌੜ ਕਰ ਲੈਨੀ ਆ, ਜਿਹੜੇ ਚਾਰ ਉਹਦੀਆਂ ਜੇਬਾਂ ਚੋਂ ਕੱਢ ਕੱਢ ਲੁਕਾਏ ਹੁੰਦੇ ਉਹ ਵੀ ਤੁਹਾਨੂੰ ਹੀ ਦੇ ਦਿੰਨੀ ਆ।
ਆਹ ਉਧਰੋਂ ਇਹ ਵੀ ਕਿੱਦਾਂ ਦੀਆਂ ਗੱਲਾਂ ਕਰਦੇ, ਕਿੱਦਾਂ ਬਹੁਤ ਹੁੰਦੇ ਆ ਇਹ ਕਿਤੇ, ਅਸੀਂ ਆਹ ਨਹੀਂ ਕਰਨਾ ਆ ਹੈਂ, ਇਹਨਾਂ ਮਗਰੋਂ ਜਾਪਦੇ ਸਾਨੂੰ ਕੌਲੀ ਵੀ ਨਹੀਂ ਦੇਣੀ ਜਿੱਥੋਂ ਤੱਕ ਜਾਂਦੇ ਗੁਰਦੁਆਰੇ ਕਰਨਾ।
ਮੇਰਾ ਹੀ ਘਰ ਵਾ, ਕਿੱਥੋਂ ਮੰਗਣ ਡਈ?
ਆਹੋ
ਮੇਰੇ ਨਾਲ ਗੱਲ ਕਰ ਸਿੱਧੀ, ਉਹਨਾਂ ਨੂੰ ਕੀ ਕਹਿਣ ਡਈ ਆ?
ਤੇ ਫਿਰ ਗੱਲਾਂ ਚੰਗੀਆਂ ਕਰਨਾ, ਅਸੀਂ ਕਿਹੜਾ ਉਹਨੂੰ ਬਾਰ-ਬਾਰ ਵਿਆਹੁਣਾ ਸੀ, ਭਾਵੇਂ ਜਿੱਦਾਂ ਦਾ ਮਰਜ਼ੀ ਆ।
ਵਿਆਹਿਆ ਚੱਲਿਆ ਇਹ ਸ਼ੁਕਰ ਕਰ, ਵਿਆਹ ਨਹੀਂ ਲਿਆ ਇੰਨੇ ਸਾਲਾਂ ਦਾ, ਬੁੱਢ ਬਲੇਟ ਹੋ ਗਿਆ ਵਾ।
ਇਹ ਵੀ ਇਹ ਵੀ ਚਾਰ, ਹੁਣ ਮੇਰੀ ਗੱਲ ਸੁਣ, ਚਾਰ ਜੀ ਆਪਾਂ ਨਾਲ ਖੜਦੇ ਹੈਂ, ਇਹ ਕੰਮ ਕਿਤੇ ਰੋਜ਼-ਰੋਜ਼ ਕਰਨਾ।
ਹਾਏ ਨੀ ਮੇਰੀ ਮਾਏ, ਹੌਲੀ ਬੋਲ, ਕੁੜੀ ਮਿਲਣ ਡਈ, ਸੱਤ ਸ਼ੁਕਰ ਕਰ, ਕਿੰਨੇ ਦੇਣੀ ਉਹਨੂੰ? ਲਾਗੇ ਬੰਨੇ ਤੇ ਉਹਨੇ ਆਪਣਾ ਸਾਰਾ ਰਿਕਾਰਡ ਖਰਾਬ ਕੀਤਾ, ਦਿਨ ਰਾਤ ਉਹ ਲੱਥਣ ਦਿੰਦਾ। ਮੈਂ ਤੇਰਾ ਸੋਚਣ ਡਈ ਵੀ ਹੱਥ ਲੂੰਦੀ ਰਹਿੰਦੀ, ਦੋ ਰੋਟੀਆਂ ਪੱਕੀਆਂ ਖਾ ਲੂਗੀ, ਤੂੰ ਗਾੜੀ ਕੌਲੀਆਂ ਗਲਾਸ ਭਾਲਦੀ ਫਿਰਨ ਡਈ ਆ।
ਚੱਲ ਖਸਮ ਨੂੰ ਖਾਵੇ ਪ੍ਰੀਤ, ਮੈਂ ਕਿਹੜਾ ਵਰਤਣਾ, ਇਹ ਤੇ ਘੜੀ ਦਾ ਪਤਾ ਨਹੀਂ।
ਆ
ਚੱਲ ਤੂੰ ਜੋ ਗੱਲ ਕਰਨੀ ਤੂੰ ਤੋਰ ਜਿਹੜੀ ਕਰਨੀ।
ਗੱਲ ਨੂੰ ਘੁਮਾਉਣਾ, ਮੈਂ ਤੈਨੂੰ ਦੱਸ ਦਿੱਤਾ ਹੀ ਉਹ ਸਿੱਧਾ ਸਿੱਧਾ ਵੀ ਉੱਥੇ ਸਾਰੇ ਜਣਿਆਂ ਦੇ ਵਿੱਚ ਜਦੋਂ ਇਹਨੇ ਘੋੜੀ ਚੜਨਾ, ਵਾਗ ਫਰਾਈ ਦੀ ਮੈਂ ਛਾਪ ਪਵਾਉਣੀ ਆ, ਨਹੀਂ ਤੇ ਹੋਰ ਨਾ ਤੇ ਹੋਰ ਹੀ ਖੱਲਰ ਪਾ ਕੇ ਬਹਿ ਜੀ। ਸਾਰੀ ਉਮਰ ਤੁਹਾਡੇ ਆਹ ਗਾਂਢੇ ਤੋਪੇ ਮੈਂ ਕਰਦੀ ਰਹੀ ਆ, ਹੁਣ ਇੰਨਾ ਕੁ ਵੀ ਨੀ ਟੌਰ ਬਣਾਉਣਾ ਮੇਰਾ? ਮੈਨੂੰ ਤੇ ਦਵਿੰਦਰ ਵਰਗੀਆਂ ਨੇ ਉਦਾਂ ਨਹੀਂ ਛੱਡਣਾ।
ਚੱਲ ਗੱਲ ਸੁਣ ਮੇਰੀ, ਅਜੇ ਕਿਹੜੀ ਮੈਂ ਘਰ ਚੱਲ ਗਈ ਆ, ਉੱਥੋਂ ਮੈਂ ਪੰਜਾਹ ਫੜਿਆ ਹੋਰ ਲੈ ਜਾਂਦੀ, ਹੁਣ ਮੈਂ ਦਸ ਵੀਹ ਹੋਰ ਕੀ ਕਰਾਂ ਫਿਰ।
ਤੇ ਲੈ ਜਾ ਕੇ ਸਾਨ ਕਰਨਾ, ਆਪੇ ਲੱਥਦੇ ਰਹਿਣਗੇ, ਲਾਊਗਾ ਆਪੇ ਕੇ।
ਆਹੋ ਆ ਚੰਗੇ ਵੇਲੇ ਗੱਲ ਇੱਥੇ ਕਰਤੀ ਆ, ਮੈਨੂੰ ਫਿਕਰ ਪੈ ਜਾਣਾ ਸੀ ਘਰ ਗਈ ਦਾ।
ਆਹ
ਹੁਣ ਮੈਂ
ਇਹਦੇ ਕਿੰਨੇ ਸੂਟ ਬਣਾਏ ਆ?
ਇਹਦੇ ਅਜੇ ਕਿਹੜੇ ਬਣਾਏ, ਇੱਕ ਦੋ ਬਣਾਉਣਾ, ਮੈਂ ਕੀ ਕਰਾਂ।
ਬਣਾ ਲਈ ਚਾਰ ਹੁਣ, ਇੱਕ ਦੋ ਬਣਾਉਣਾ ਵਾ, ਦੋ ਕੁ ਵਧੀਆ ਬਣਾ ਲਈ ਤੇ ਤਿੰਨ ਮੋਟੇ ਬਣਾ ਦੀ।
ਆਹੋ ਚੱਲ ਬਣਾ ਲਊਂਗੀ, ਚੱਲ ਬਣਾ ਲਊਂਗੀ, ਉਹ ਤਾਂ ਬਣਾਉਣਾ ਹੀ ਪੈਣਾ।
ਆਹੋ ਇੱਥੇ ਨਾ ਮੈਂ ਇੱਥੇ ਬਹੁਤ ਟੌਰ ਬਣਾਏ ਆ, ਗੱਲ ਸੁਣ ਲੈ ਮੇਰੀ, ਤੇ ਉਹ ਨਾ ਹੋਵੇ ਨਿੱਕੀ ਜਿਹੀ ਗੱਲ ਤੋਂ ਇਹਨਾਂ 'ਚ ਵੀ ਮੇਰੀ ਬਿਸਤੀ ਹੋਵੇ। ਬਾਅਦ 'ਚ ਜਿੱਦਾਂ ਮਰਜ਼ੀ ਕਰਦੀ ਰਹੀ, ਅਜੇ ਤਾਜ਼ਾ ਤਾਜ਼ਾ ਕੰਮ ਤੇ ਚੱਜ ਤਰੀਕੇ ਨਾਲ ਖਰੀਦਦਾਰੀ ਕਰ ਲਾ।
ਨਹੀਂ ਸੂਟ ਬੂਟ ਤੋਂ ਨਹੀਂ ਮੈਂ ਰਹਿਣ ਦਿੰਦੀ, ਨਹੀਂ ਮੈਂ ਸੂਟਾਂ ਬੂਟਾਂ ਤੋਂ ਨਹੀਂ ਰਹਿਣ ਦਿੰਦੀ।
ਪਹਿਲਾਂ ਤਾਂ ਤੂੰ ਇੰਨਾ ਟੌਰ ਬਣਾਇਆ ਸੀ, ਗੋਪੀ ਨੂੰ ਕਰਾ ਸਹੀ, ਆਪਣੇ ਭਰਾ ਦਾ ਸੋਚ, ਤੇਰੇ ਤੋਂ ਬਿਨਾਂ ਕਿੰਨੇ ਸੋਚਣਾ ਵਾ ਇਹਦਾ। ਹੋ ਹੋ ਇਹ ਨਿੱਤ ਮੈਨੂੰ ਮਿਹਣੇ ਦਿੰਦਾ ਵਾ ਵੀ ਮੈਨੂੰ ਇੱਥੇ ਰੱਖ ਕੇ ਕੁਵਾਰਾ ਰਹਿਣ ਤਾਂ ਜੇ ਹੁਣ ਸੋਚਿਆ ਵਾ ਤੇ ਤੂੰ ਨਾਨੀ ਵੀ ਹੈ ਹੀ ਕੱਖ ਨਹੀਂ, ਖਾ ਹੀ ਛੱਡਿਆ ਸਾਰਾ ਤੁਸੀਂ।
ਗੋਪੀ ਕੰਜਰ ਤੇ ਨਾ ਰੱਖ ਇਹੋ ਜਿਹੀਆਂ, ਤੇ ਉੱਤੇ ਕੁੱਤੇ ਤੇ ਨਾ ਰੱਖ ਇਹੋ ਜਿਹੀਆਂ ਗੱਲਾਂ, ਇਹਦਾ ਜੋ ਲਾਉਣ ਪਾਉਣ ਦਾ ਮੈਂ ਹੀ ਕਰਿਆ ਕਰਨਾ ਵਾ।
ਹੱਦ ਹੀ ਹੋ ਗਈ ਤੁਹਾਡੇ ਵਾਲੀ ਵੀ। ਰੋਟੀ ਲਿਆਵਾਂ ਹੁਣ?
ਨਹੀਂ ਰੋਟੀ ਕੀ ਖਾਣੀ ਆ, ਮੈਨੂੰ ਤੇ ਆ ਤੂੰ ਕਦੇ ਹੋਰ ਫਿਕਰਾਂ ਚ ਪਾਤਾ।
ਲੈ ਲੋਕੀ ਚਾਵਾਂ ਮਲਾਵਾਂ ਨਾਲ ਇਹੋ ਜਿਹੇ ਦਿਨ ਦਿਹਾੜ ਪਕਾਉਂਦੇ ਆ ਤੇ ਤੈਨੂੰ ਫਿਕਰ ਲੱਗ ਗਈ, ਇੱਕੋ ਇੱਕ ਤੇਰੀ ਮੈਂ ਧੀ ਆ ਨਾ, ਮੈਂ ਤਾਂ ਪੈਲੀ ਬੰਨਾ ਵੰਡਾ ਕੇ ਲਿਆਂਦਾ ਸਾਰਾ।
ਹੁਣ ਸੁਣ ਮੇਰੀ ਗੱਲ, ਕਿਤੇ ਘਰ ਨਾ ਗੋਪੀ ਨੂੰ ਦੱਸਦੀ ਵੀ ਸੁਨਿਆਰੇ ਕੋ ਪੈਸੇ ਫੜ ਕੇ ਲਿਆਈ, ਉਹਨੇ ਜਾਂਦਿਆਂ ਮੇਰੇ ਕੋ ਫੇਰ ਬੋਚ ਲੈਣੇ ਈ ਓ।
ਨਹੀਂ ਦੱਸਦੀ, ਇੰਨਾ ਕੁ ਤੇ ਮੈਨੂੰ ਵੀ ਪਤਾ ਵਾ। ਬਹਿ ਇੱਥੇ ਦੋ ਰੋਟੀਆਂ ਲਿਆ ਦਾਂ, ਭੁੱਖੀ ਓਦਾਂ ਹੀ ਤੁਰੀ ਫਿਰਨ ਡਈ ਸਵੇਰ ਦੀ।
ਰੋਟੀ ਇਹਨੇ ਮੈਨੂੰ ਕੀ ਖਵਾ ਲੈਣੀ ਬੁਰਕੀ, ਮੇਰੇ ਤੇ ਉਹ ਵੀ ਹੁਣ ਸੰਗ 'ਚ ਫਸ ਜਾਣੀ ਆ। ਇਹਨਾਂ ਭੈਣ ਭਰਾਵਾਂ ਨੇ ਮੇਰਾ ਇੰਨਾ ਲਹੂ ਪੀਤਾ ਵਾ, ਨਾ ਮੈਂ ਮਰਨ ਵਾਲਿਆਂ 'ਚੋਂ ਨਾ ਜੀਣ ਵਾਲਿਆਂ 'ਚੋਂ।